ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 9:30 ਤੇ ਇੱਧਰ ਆਪਾਂ ਬਣਾਉਣ ਲੱਗੇ ਮਟਰਾਂ ਵਾਲੇ ਚੌਲ। ਦੇਖੋ ਜੀ, ਆਪਣੇ ਨਾ ਪਿਆਜ਼ ਹੋ ਗਏ ਨੇ ਗੋਲਡ ਬਰਾਊਨ ਤੇ ਹੁਣ ਇਹਦੇ ਵਿੱਚ ਆਪਾਂ ਪਾਉਣ ਲੱਗੇ ਆ ਸੁੱਕੇ ਮਸਾਲੇ। ਮੈਂ ਗੈਸ ਬੰਦ ਕਰਤਾ ਤਾਂ ਮੈਂ ਕਿਹਾ ਕਿਤੇ ਜ਼ਿਆਦਾ ਨਾ ਕਾਲੇ ਹੋ ਜਾਣ। ਚਲੋ ਜੀ, ਇਹਨੂੰ 1-2 ਮਿੰਟ ਦਾ ਨਾ ਸੇਕ ਲਵਾ ਲੈਂਦੇ ਆ। ਦੇਖੋ ਜੀ, ਮਟਰਾਂ ਵਾਲੇ ਚੌਲ ਨਾ ਸਾਰਿਆਂ ਨੂੰ ਲੱਗਦੇ ਨੇ ਬਹੁਤ ਵਧੀਆ। ਹੁਣ ਸਰਦੀ ਦੇ ਦਿਨ ਆ ਗਏ ਨੇ। ਮੈਂ ਕਿਹਾ ਬਾਕੀ ਤਾਂ ਮੈਂ ਸਾਗ ਤੜਕਿਆ ਥੋੜ੍ਹਾ ਜਿਹਾ, ਇੱਕ ਬਣਾਈ ਆ ਪਨੀਰ ਦੀ ਭੁਰਜੀ ਬਣਾਈ ਆ, ਤੇ ਮੈਂ ਕਿਹਾ ਚੱਲ ਮਟਰ ਪਏ ਤੇ ਵੀ ਚੱਲ ਮਟਰਾਂ ਵਾਲੇ ਚੌਲ ਬਣਾ ਲੈਂਦੇ ਆ। ਚਲੋ ਜੀ, ਮਿੰਟ ਸਕਿੰਟ ਦੇ ਵਿੱਚ ਬਣ ਜਾਂਦੇ ਆ। ਹਲੇ ਚੌਲ ਤਾਂ ਮੇਰੇ ਇੱਕ ਪਾਸੇ ਨਾ ਪਾਣੀ ਧਰਿਆ ਹੋਇਆ, ਹਲੇ ਉਬਾਲਣੇ ਆ। ਮੈਂ ਕਿਹਾ ਚੱਲ ਇੱਕ ਪਾਸੇ ਤੜਕਾ ਲਾ ਦਿੰਦੀ ਆ ਤੇ ਫਿਰ ਛੇਤੀ ਕੰਮ ਹੋ ਜਾਊਗਾ। ਤੇ ਇਹਨਾਂ ਨੂੰ ਆਪਾਂ ਨੇ ਲਾ ਦਿੱਤਾ ਤੜਕਾ ਤੇ ਇਹ ਹੁਣ ਇਹ ਬਣੀ ਜਾਣਗੇ। ਤੇ ਦੂਜੇ ਪਾਸੇ ਨਾ ਮੈਂ ਚੌਲ ਧੋ ਕੇ ਪਾ ਦੇਵਾਂ। ਤੇ ਪਾਣੀ ਵੀ ਦੇਖੋ ਆਪਣਾ ਐਨ ਗਰਮ ਹੋ ਗਿਆ ਪੂਰਾ। ਇਹਦੇ ਨਾਲ ਇੱਕ ਮੈਨੂੰ ਕੜਾਹੀ ਦਾ ਨਾ ਪਾਣੀ ਨੂੰ ਤਾਂ ਆ ਗਈ ਐਨ ਪੂਰੀ ਉਬਾਲੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਚੌਲ। ਚਲੋ ਜੀ, ਐਂ ਇੱਕ ਪਾਸੇ ਆਪਾਂ ਨੇ ਚੌਲ ਧਰ ਦਿੱਤੇ ਨੇ ਤੇ ਦੂਜੇ ਪਾਸੇ ਆਪਣੇ ਮਟਰਾਂ ਲੱਗਿਆ ਤੜਕਾ। ਦੇਖੋ ਜੀ, ਸਵੇਰੇ ਸਵੇਰੇ ਅੱਜ ਇੰਨੀ ਭੱਜ ਨੱਠ ਤੀ ਨਾ ਕੰਮ ਦੀ ਨਾ, ਮੈਂ 5:30 ਵਜੇ ਉੱਠੀ, ਉੱਠ ਕੇ ਮੈਂ ਫਟਾਫਟ ਚਾਹ ਦਾ ਡੱਬਾ ਧਰਤਾ। ਕਹਿੰਦੇ ਇੱਕ ਪਾਸੇ ਤਾਂ ਡੰਡ ਪਾਈ ਜਾਣ, ਕਹਿੰਦੇ ਵੀ ਬਾਲਟੀ ਦੇ ਦਿਓ ਦੁੱਧ ਵਾਲੀ, ਇੱਕ ਪਾਸੇ ਕਹਿੰਦੇ ਵੀ ਚਾਹ ਧਰ ਦਿਓ ਬੰਦਿਆਂ ਦੀ, ਇੱਕ ਪਾਸੇ ਮਧਾਣੀ ਲਾਉਣੀ। ਦੇਖੋ ਜੀ, ਮੈਂ ਚਾਹ ਦਾ ਡੱਬਾ ਉਰੇ ਧਰ ਦਿੱਤਾ ਹੈ। ਉਹ ਮੇਰੇ ਤੇ ਥੋੜ੍ਹਾ ਜਿਹਾ ਨਾ ਜ਼ਿਆਦਾ ਹੀ ਭਰ ਹੋ ਗਿਆ ਤਾ ਪਾਣੀ ਦਾ, ਮੈਂ ਕਿਹਾ ਚੱਲ ਬੰਦੇ ਜ਼ਿਆਦਾ ਆ ਵੀ ਕਿਤੇ ਚਾਹ ਨਾ ਘਟ ਜਾਵੇ। ਦੇਖੋ ਜੀ, ਚਾਹ ਉਬਲਣ ਲੱਗ ਗਈ। ਮੈਂ ਕਿਹਾ ਚੱਲ ਮੈਂ ਕਿਹਾ ਦੇਖ ਲਵਾਂ ਕਿਤੇ ਵੀ ਚਿਮਨੀ ਦੇ ਵਿੱਚ ਕਿਤੇ ਵੀ ਤੇਲ ਤਾਂ ਨਹੀਂ ਆਇਆ ਹੈਗਾ, ਨਹੀਂ ਤਾਂ ਮੈਂ ਸਾਫ਼ ਕਰ ਲਵਾਂ। ਦੇਖੋ ਜੀ, ਜਦੋਂ ਮੈਂ ਇੱਕਾਂ ਦੇਖਣ ਲੱਗੀ ਨਾ ਵੀ ਮੈਨੂੰ ਨਹੀਂ ਪਤਾ ਲੱਗਿਆ ਹੈਗਾ, ਸਵੇਰੇ ਸਵੇਰੇ ਦੀ ਗੱਲ ਆ, ਕੋਈ ਨਹੀਂ ਤਾਂ ਹੈਗਾ ਰਸੋਈ ਦੇ ਵਿੱਚ। ਜਿਹੜੀ ਮੇਰੀ ਨਾ ਕਾਟਨ ਦੀ ਚੁੰਨੀ ਆ ਪੀਲੇ ਰੰਗ ਦੀ, ਉਹ ਇਸ ਤਰ੍ਹਾਂ ਨਾ ਉਹਨੂੰ ਅੱਗ ਲੱਗ ਗਈ ਹੈ। ਅੱਗ ਲੱਗੀ ਹੋਈ, ਮੈਂ ਫੇਰ ਨਹੀਂ ਧਿਆਨ ਦਿੱਤਾ, ਜਦ ਲਟਾ ਲਟ ਅੱਗ ਉਰੇ ਤੱਕ ਆ ਗਈ। ਇੱਕਦਮ ਮੈਂ ਆਪਣੀ ਚੁੰਨੀ ਐਕਣ ਚੱਕ ਕੇ ਨਾ ਟੂਟੀ ਦੇ ਕੋਲ ਕਰਤੀ ਆ, ਹੈ, ਨਹੀਂ ਤਾਂ ਮੇਰੇ ਵਾਲਾਂ ਨੂੰ ਵੀ ਅੱਗ ਲੱਗ ਜਾਣੀ ਸੀ। ਤੇ ਹੈ ਵੀ ਰਸੋਈ ਦੇ ਵਿੱਚ ਕੋਈ ਨਹੀਂ ਤਾਂ। ਦੇਖੋ ਜੀ, ਸਵੇਰੇ ਸਵੇਰੇ ਨਾ ਫੇਰ ਇੰਨਾ ਭਿਆਨਕ ਹਾਦਸਾ ਹੀ ਹੋ ਚੱਲਿਆ ਤਾ ਮੇਰੇ ਨਾਲ। ਫਿਰ ਮੈਂ ਜਾ ਕੇ ਦੱਸਿਆ ਆਪਣੀ ਮੰਮੀ ਉਹਨਾਂ ਨੂੰ, ਉਹ ਕਹਿੰਦੇ ਵੀ ਤੂੰ ਚੁੰਨੀ ਤਾਰ ਕੇ ਕੰਮ ਕਰਿਆ ਕਰ, ਵੀ ਤੂੰ ਇੱਕ ਕਾਹਲੀ ਬਹੁਤ ਕਰਦੀ ਆ ਕੰਮ ਨੂੰ। ਦੇਖੋ ਜੀ, ਮੈਨੂੰ ਵੀ ਬਹੁਤ ਡਰ ਲੱਗ ਗਿਆ, ਮੈਂ ਕਿਹਾ ਜੇ ਵਾਲਾਂ ਨੂੰ ਅੱਗ ਪੈ ਜਾਂਦੀ ਨਾ ਕਿੰਨਾ ਔਖਾ ਤਾ। ਤੇ ਸਵੇਰੇ ਸਵੇਰੇ ਤਾਂ ਨਾ ਆਹ ਹਾਲ ਹੋਇਆ ਮੇਰੇ ਨਾਲ। ਵਾਹਿਗੁਰੂ ਦਾ ਸ਼ੁਕਰ ਆ, ਫੇਰ ਵੀ ਬਚਤ ਹੋ ਗਈ ਆ। ਦੇਖੋ ਜੀ, ਫੇਰ ਵੀ ਨਾ ਕੰਮ ਧਿਆਨ ਨਾਲੇ ਕਰਨਾ ਚਾਹੀਦਾ, ਚਾਹੇ 10 ਮਿੰਟ ਹੋਰ ਲੱਗ ਜਾਣ। ਚੱਲ ਮੈਨੂੰ ਐਂ ਹੁੰਦਾ ਵੀ ਸਵੇਰੇ ਸਵੇਰੇ ਨਾ ਭੱਜ ਨੱਠ ਕੇ ਕੰਮ ਨਿਬੇੜ ਦੇਵਾਂ, ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਵੀ 9:30 ਵਜੇ ਰੋਟੀ ਦਾ ਕੰਮ ਸਾਰਾ ਨਿਬੇੜ ਦੇਵਾਂ, ਤਾਂ ਕਿ ਨਾ ਖੇਤ 'ਚ ਬੰਦੇ ਲੱਗੇ ਹੋਏ ਆ। ਦੇਖੋ ਜੀ, ਅੱਜ ਮੇਰੇ ਮਨ ਨੂੰ ਵੀ ਇੰਨਾ ਜ਼ਿਆਦਾ ਡਰ ਲੱਗਿਆ ਨਾ, ਜੇ ਮੈਂ ਤੁਹਾਨੂੰ ਆਪਣੀ ਚੁੰਨੀ ਦਿਖਾਵਾਂ ਨਾ, ਚੁੰਨੀ ਇੰਨੀ ਸਾਰੀ ਜਲ ਗਈ ਹੈ ਮੇਰੀ, ਪੀਲੇ ਰੰਗ ਦੀ ਚੁੰਨੀ ਹੈ। ਪਤਾ ਨਹੀਂ ਸਵੇਰੇ ਸਵੇਰੇ ਅੱਜ ਮੈਂ ਕਿਹਦਾ ਮੂੰਹ ਦੇਖ ਲਿਆ। ਚਲੋ ਜੀ, ਇਹ ਹੋਈ ਆ ਮੇਰੇ ਨਾਲ ਸਵੇਰੇ ਸਵੇਰੇ ਦੀ ਘਟਨਾ। ਚਲੋ ਹੁਣ ਕਈ ਵਾਰ ਹੋ ਜਾਂਦਾ ਵਾਧੇ ਘਾਟੇ ਜ਼ਿੰਦਗੀ ਵਿੱਚ, ਇਹ ਪਤਾ ਨਹੀਂ ਲੱਗਦਾ ਹੁੰਦਾ ਹੈਗਾ ਵੀ ਬੰਦੇ ਨਾਲ ਕੀ ਹੋਣਾ ਹੈ, ਕੀ ਨਹੀਂ ਹੋਣਾ ਹੈ। ਇਹ ਮੇਰੇ ਨਾਲ ਅੱਜ ਪਹਿਲੀ ਵਾਰ ਚਾਂਸ ਹੋਇਆ।
ਦੇਖੋ ਜੀ, ਆਪਣੇ ਮਟਰ ਨਾ ਬਹੁਤ ਸੋਹਣੇ ਰਿੱਝ ਰਹੇ ਨੇ, ਕਲਰ ਵੀ ਬਹੁਤ ਸੋਹਣਾ ਆਇਆ ਹੈ ਤੇ ਆਪਣੇ ਚੌਲ ਬਣ ਰਹੇ ਨੇ। ਕੰਮ ਕਰਦਾ ਕੰਮ, ਸਵੇਰੇ ਸਵੇਰੇ ਫੋਨ ਤੇ ਬਹਿ ਜਾਂਦਾ ਏ। ਹੈਂ? ਆਹ ਕੋਈ ਟਾਈਮ ਤੇਰਾ ਫੋਨ ਚਲਾਉਣੇ ਦਾ ਏ?
ਆਹੋ, ਤਾਂ
ਦੇਖ ਲੈ, ਪੂਰਾ ਨਾ ਨਿਗਾਹ ਟਿਕਾਈ ਹੋਈ ਆ ਫੋਨ 'ਚ। ਕਹਿੰਦਾ ਫੋਨ ਹੀ ਨਹੀਂ ਕੰਮ ਕਰਨ ਦਿੰਦਾ ਬੰਦਿਆਂ ਨੂੰ।
ਬੰਦੇ ਨਹੀਂ ਹੁੰਦਾ, ਹੋ ਗਿਆ ਬੰਦ।
ਹੋ ਗਏ ਨੇ ਤਿਆਰ ਤੇ ਹੁਣ ਆਪਾਂ ਇਹਨਾਂ ਦੀ ਤਾਰ ਲੈਂਦੇ ਆ ਪਿੱਛ। ਤੇ ਬਹੁਤ ਸੋਹਣੇ ਨਾ ਖਿਲੇ ਖਿਲੇ ਚੌਲ ਬਣੇ ਆ। ਦੇਖੋ ਜੀ, ਆਪਣੇ ਮਟਰ ਨਾ ਬਹੁਤ ਸੋਹਣੇ ਬਣ ਕੇ ਹੋ ਗਏ ਨੇ ਤਿਆਰ ਤੇ ਇਹਨਾਂ ਦਾ ਪਾਣੀ ਆਪਾਂ ਨੇ ਸਾਰਾ ਹੀ ਸੁਕਾ ਦਿੱਤਾ ਹੈ। ਹੁਣ ਜਿਹੜੇ ਆਪਾਂ ਨੇ ਚੌਲ ਇੱਧਰ ਉਬਾਲ ਕੇ ਰੱਖੇ ਹੋਏ ਤੇ ਨਾ, ਹੁਣ ਇਹਨਾਂ ਨੂੰ ਨਾ ਆਪਾਂ ਵਿੱਚ ਪਾ ਦਿੰਨੇ ਆ। ਦੇਖੋ ਜੀ, ਜੇ ਤੁਸੀਂ ਇਸ ਤਰੀਕੇ ਨਾਲ ਨਾ ਪਿੱਛ ਤਾਰ ਕੇ ਚੌਲ ਬਣਾਉਂਗੇ ਨਾ, ਤੇ ਬਹੁਤ ਵਧੀਆ ਨਾ ਚੌਲ ਬਣਦੇ ਆ। ਨਾਲੇ ਜਿਵੇਂ ਨਾ ਆਪਣੇ ਬਜ਼ੁਰਗਾਂ ਦੇ ਗੋਡੇ ਦੁਖਦੇ ਆ ਨਾ, ਇਹ ਚੌਲ ਬੈ ਕਰ ਜਾਂਦੇ ਆ ਨਾ ਵੀ ਬਹੁਤ ਲੋਕ ਕਹਿੰਦੇ ਨੇ ਅਸੀਂ ਖਾਂਦੇ ਨਹੀਂ ਹੈਗੇ ਚੌਲ, ਵੀ ਚੌਲ ਖਾਣ ਨਾਲ ਸਾਡੇ ਗੋਡੇ ਦੁਖਦੇ ਆ, ਜੋੜਾਂ 'ਚ ਦਰਦ ਹੁੰਦਾ। ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਇਸ ਤਰੀਕੇ ਨਾਲ ਨਾ ਪਿੱਛ ਤਾਰ ਕੇ ਚੌਲ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਵਧੀਆ ਬਣੇ ਆ। ਮੇਰੇ ਤਾਂ ਹੁਣੇ ਮੂੰਹ 'ਚ ਪਾਣੀ ਆਉਣ ਲੱਗ ਗਿਆ ਵੀ ਦਹੀਂ ਦੇ ਨਾਲ ਖਾ ਲਈਏ। ਤੇ ਆਪਣੇ ਚੌਲਾਂ ਦਾ ਕਲਰ ਵੀ ਬਹੁਤ ਸੋਹਣਾ ਆਇਆ। ਦੇਖੋ ਜੀ, ਨਾਲੇ ਐਨ ਪੂਰੇ ਖਿਲੇ ਖਿਲੇ ਚੌਲ ਬਣੇ ਆ। ਤੇ ਮਟਰ ਪਾਏ ਆਪਾਂ ਨੇ ਜ਼ਿਆਦਾ, ਜੇ ਮਟਰ ਘੱਟ ਹੋਣ ਨਾ ਫੇਰ ਨਹੀਂ ਵਧੀਆ ਲੱਗਦੇ ਹੈਗੇ। ਮਟਰ ਵੀ ਨਾ ਜਿੰਨੇ ਚੌਲ ਉਨੇ ਹੀ ਮਟਰ ਪਾ ਦਿੰਦੀ ਆ ਮੈਂ ਤਾਂ, ਫਿਰ ਬਹੁਤ ਸੋਹਣੇ ਲੱਗਦੇ ਆ। ਜੇ ਛੋਟੀ ਜਿਹੀ ਭੁੱਖ ਲੱਗੇ ਤਾਂ ਵੀ ਮੈਂ ਬਣਾ ਕੇ ਦੇ ਦਿੰਦੀ ਬੱਚਿਆਂ ਨੂੰ। ਚਲੋ ਜੀ, ਆਪਣੇ ਚੌਲ ਬਣ ਕੇ ਹੋ ਗਏ ਨੇ ਤਿਆਰ। ਤੇ ਇੱਕ ਪਾਸੇ ਸੜਕ ਦਾ ਵੀ ਕੰਮ ਚੱਲਦਾ ਹੈ ਤੇ ਅੱਜ ਨਾ ਜੇ ਕਿਤੇ ਜਾਣਾ ਆਉਣਾ ਹੋਵੇ ਨਾ, ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਆ। ਸਾਰੀ ਸੜਕ ਦੇ ਉੱਪਰ ਨਾ ਇੰਨੇ ਜ਼ਿਆਦਾ ਵੱਟੇ ਪਾ ਦਿੱਤੇ ਨੇ, ਬਹੁਤ ਔਖਾ ਹੋਇਆ ਪਿਆ ਲੰਘਣਾ। ਚਲੋ ਜੀ, ਆਪਣੇ ਹੁਣ ਚੌਲ ਬਣ ਕੇ ਹੋ ਗਏ ਨੇ ਤਿਆਰ। ਇਹ ਚੁੱਲ੍ਹੇ ਤੇ ਹੀ ਵਧੀਆ ਭੁੰਨ ਹੁੰਦੀ ਆ ਮਿੱਠੀ ਮਿੱਠੀ ਅੱਗ ਨਾਲ। ਦੇਖੋ ਜੀ, ਆਪਣੇ ਨਾ ਇੱਕ ਸਾਲ ਲੰਘ ਜਾਂਦਾ ਸੇਵੀਆਂ ਵੱਟੀ ਦਾ। ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ, ਚਾਹੇ ਤੁਸੀਂ ਗੁੜ ਵਾਲੀਆਂ ਬਣਾ ਲਓ। ਬਸ ਹੁਣ ਤਾਂ ਸੁੱਕ ਜਾਣਾ ਵਿੱਚ। ਥੋੜ੍ਹੀ ਜਿਹੀ ਹੋਰ ਪਾ ਲਓ ਵਿੱਚ, ਥੋੜ੍ਹੀ ਜਿਹੀ ਘੱਟ ਹੈ ਨਾ, ਕੱਚੇ ਤਾਂ ਨਹੀਂ ਹੈਗੀ, ਕੜਾਹੀ ਗਰਮ ਹੋਈ ਵੀ ਹੈ ਨਾ। ਥੋੜ੍ਹੀ ਜਿਹੀ ਇੱਕ ਮੁੱਠੀ ਹੋਰ ਪਾ ਲਓ ਬਸ।
ਚਲ ਦੇਖੋ ਜੀ, ਇਹ ਹੁੰਦੇ ਨੇ ਪਿੰਡਾਂ ਦੇ ਕੰਮ ਧੰਦੇ। ਪਹਿਲਾਂ ਸੇਮੀਆਂ ਵੱਟਣੀਆਂ ਏ, ਫੇਰ ਭੁੰਨਣੀਆਂ ਏ, ਫੇਰ ਉਹਨੂੰ ਸਟੋਰ ਕਰਕੇ ਰੱਖਣਾ ਏ। ਇਸ ਤਰੀਕੇ ਦੇ ਛੋਟੇ ਛੋਟੇ ਕੰਮ ਹੁੰਦੇ ਨੇ। ਦੇਖੋ ਜੀ, ਇਹ ਵੀ ਸੇਮੀਆਂ ਭੁੰਨਣ ਦਾ ਵੀ ਕੋਈ ਹਿਸਾਬ ਕਿਤਾਬ ਹੁੰਦਾ ਏ ਵੀ ਜ਼ਿਆਦਾ ਸੇਕ ਵੀ ਨਹੀਂ ਲਵਾਉਣਾ ਹੈਗਾ ਤੇ ਘੱਟ ਸੇਕ ਦੇ ਵਿੱਚ ਪਕਾਉਣੀਆਂ, ਇੱਕਣ ਉਹ ਕਰਨੀਆਂ ਨੇ। ਦੇ ਦੇ ਦੇ। ਇਹ ਆਟੇ ਦੀਆਂ ਨਾਲੋਂ ਨਾ ਵਧੀਆ ਲੱਗਦੀਆਂ ਚਿੱਟੀਆਂ ਚਿੱਟੀਆਂ ਜਿਹੀਆਂ। ਜਿਹੜਾ ਆਟੇ ਦੀਆਂ ਉਹ ਤਾਂ ਕਾਲਸ ਜਿਹੀਆਂ ਪਰ ਹੋ ਜਾਂਦੀਆਂ। ਚਾਹੇ ਆਪਾਂ ਵਿੱਚ ਲੱਖ ਮੈਂ ਉਹ ਵੀ ਪਾ ਲਈਏ, ਮੈਦਾ ਵੀ ਪਾ ਲਈਏ ਨਾ, ਇਹ ਵਧੀਆ ਲੱਗਦੀਆਂ, ਨਾਲੇ ਟੇਸਟੀ ਵੀ ਲੱਗਦੀਆਂ। ਬਸ ਹੋਰ ਨਾ ਬਾਲੋ, ਅੱਗ ਤੇਜ਼ ਆ ਬਹੁਤ, ਕੜਾਹੀ ਪੂਰੀ ਗਰਮ ਹੈ। ਫਿਰ ਬਹੁਤੀਆਂ ਲਾਲ ਲਾਲ ਜਿਹੀਆਂ ਕਾਲੇ ਕਾਲੇ ਜਿਹੀਆਂ ਹੋ ਜਾਂਦੀਆਂ, ਫਿਰ ਉਹ ਵਧੀਆ ਨਹੀਂ ਲੱਗਦੀਆਂ ਹੈਗੀਆਂ ਜਦ ਦੁੱਧ ਵਿੱਚ ਬਣਾਉਂਦੇ ਆ। ਇਸ ਤਰ੍ਹਾਂ ਹੀ ਸੇਕ ਲੱਗਣ ਦੋ ਬਸ ਇਹਨਾਂ ਨੂੰ। ਬਸ ਹੋ ਗਿਆ, ਇਹਨਾਂ ਦਾ ਕਲਰ ਹੋ ਗਿਆ ਚੇਂਜ।
ਨਾ, ਉਹ ਤਾਂ ਹੈਗੀ ਐ, ਇੰਨੇ ਤਾਂ ਗੇਟ ਹੈਗਾ ਮੂਹਰੇ ਤੇ ਉੱਚਾ ਜਿਹਾ ਤਾਂ। ਆਹ ਪਹੀ ਨੀਵੀਂ ਹੋ ਜਾਣੀ ਹੈ ਕਹਿੰਦੇ। ਹੁਣ ਤਾਂ ਪਹਿਲਾਂ ਨੀਵੀਂ ਤੀ ਨਾ, ਪਹੀ ਉੱਚੀ ਤੀ, ਸੜਕ ਥੋੜ੍ਹੀ ਜਿਹੀ ਨੀਵੀਂ ਤੀ। ਹੁਣ ਵੱਟੇ ਵੁੱਟੇ ਪਾ ਕੇ ਕਹਿੰਦੇ ਉੱਚੀ ਹੋ ਜਾਣੀ ਆ।
ਤੇ ਆਪਣਾ ਤਾਂ ਨੀਵਾਂ ਹੋ ਜਾਣਾ ਹੈ।
ਦੇਖਦੇ ਹਾਂ ਜੇ ਟੈਲਾਂ ਟੂਲਾਂ ਪੱਟ ਕੇ ਲੋਟ ਕਰੋ। ਕਿਹਨਾਂ ਤੇ?
ਇਹ ਤਾਂ ਨਹੀਂ ਕਰ
ਇਹ ਥੋੜ੍ਹੋ ਕਰਨਗੇ। ਤਾਂ ਟੈਲਾਂ ਵਾਲੇ ਸਪੈਸ਼ਲ ਆਉਣਗੇ, ਜਿਹੜੇ ਕੋਠੇ ਤੇ ਟੈਲਾਂ ਲਾ ਕੇ ਗਏ ਤੇ, ਉਹਨਾਂ ਨੂੰ ਫੋਨ ਕਰਾਂਗੇ। ਜਾਂ ਪੱਥਰ ਲਵਾ ਲੈਂਦੇ ਜਾਂ ਟੈਲਾਂ ਹੀ ਲਵਾ ਲਾਂਗੇ।
ਆ ਇੱਧਰ
ਟੈਲਾਂ ਲਾਉਣ ਨਾਲ ਨਾ ਇਹ ਨਾ ਸਫਾਈ ਹੋ ਜੂਗੀ, ਗੇਟ ਮੂਹਰੇ ਪਾਣੀ ਪੂਣੀ ਵੱਜ ਜਾਂਦਾ ਨਾ। ਹੁਣ ਤਾਂ ਉਹ ਗਾਹਾਂ ਤੇ ਗਾਹਾਂ ਟੁੱਟੀ ਜਾਂਦੀਆਂ, ਹੋਰ ਸਾਰੀਆਂ ਟੁੱਟ ਗਈਆਂ ਸਿਰੇ ਤੱਕਰ।
ਥੋੜੇ ਰੰਗ ਲੰਘਦੇ ਆ।
ਨਹੀਂ, ਜਦ ਉਹਨਾਂ ਨੇ ਤੋੜਿਆ ਨਾ, ਉਹ ਗਾਹਾਂ ਤੇ ਗਾਹਾਂ ਫਿਰ ਵਾਧਾ ਵੱਧ ਗਿਆ। ਪਹਿਲਾਂ ਵਿੱਚ ਸੀਮੈਂਟ ਤੇ ਉਹ ਬਜਰੀ ਪਾ ਕੇ ਨਾ ਇਹਨੇ ਪੱਥਰ ਵਰਗਾ ਕੈੜਾ ਹੋ ਗਿਆ ਤਾਂ ਫਰਸ਼, ਉਹ ਸਾਰਾ ਹੀ ਹੁਣ ਟੁੱਟ ਕੇ ਬੇਕਾਰ ਜਿਹੀਆਂ ਲੱਗਦੀਆਂ ਟਾਈਲਾਂ।
ਤੇ ਮਿੱਟੀ ਢੋਈ ਜਾਂਦੀ ਹੈ।
ਨਹੀਂ, ਉਹ ਤਾਂ ਮੈਂ ਮਸ਼ੀਨ ਨਾਲ ਤਾਂ ਇੱਕ ਵਾਰ ਪੱਟੇ ਹੋਣਾ ਤਾਂ ਪੱਟ ਕੇ ਹੀ ਕਹਿੰਦੇ ਫਿਰ ਲੋਟ ਬਣਨਾ। ਹੁਣ ਚੱਲ ਇੱਕ ਪੱਧਰਾ ਜਿਹਾ ਹੇਠਾਂ ਥੋੜ੍ਹਾ ਜਿਹਾ ਉੱਚਾ ਚੱਕ ਕੇ ਨਾ ਢਾਲ ਕਰਕੇ ਫਿਰ ਲਵਾਵਾਂਗੇ ਫਰਸ਼। ਦੇਖਦੇ ਹਾਂ ਕੀ ਬਣਦਾ ਹਲੇ, ਇਹਨਾਂ ਤੇ ਬਾਅਦ ਸ਼ੁਰੂ ਕਰਾਂਗੇ ਕੰਮ। ਚਲੋ ਜੀ, ਇੱਧਰ ਮੰਮੀ ਜੀ ਉਹਨਾਂ ਨੇ ਸੇਮੀਆਂ ਭੁੰਨ ਦਿੱਤੀਆਂ ਨੇ ਤੇ ਨਾਲ ਦੀ ਨਾਲ ਮੰਜੇ ਤੇ ਪਾ ਵੀ ਦਿੱਤੀਆਂ ਨੇ ਤੇ ਨਾਲ ਦੀ ਨਾਲ ਠੰਡੀਆਂ ਹੋਈ ਜਾਂਦੀਆਂ, ਹਵਾ ਚੱਲਦੀ ਸੋਹਣੀ। ਦੇਖੋ ਜੀ, ਆਹ ਜਿਹੜਾ ਚਾਚੀ ਜੀ ਉਹਨੇ ਬਣਾ ਕੇ ਗਏ ਤੇ ਨਾ ਪਤੀਲਾ ਰੱਖਣ ਵਾਸਤੇ, ਇਹਦੇ ਵਿੱਚ ਦੇਖੋ ਕਿੰਨਾ ਜ਼ਿਆਦਾ ਨਾ ਅੱਗ ਮੱਚਦੀ ਆ। 5 ਮਿੰਟ ਦੇ ਵਿੱਚ ਪਾਣੀ ਗਰਮ ਹੋ ਜਾਂਦਾ, ਇੰਨਾ ਹੀ ਜ਼ਿਆਦਾ ਸੇਕ ਹੈ ਇਹਦੇ ਵਿੱਚ। ਦੇਖੋ ਜੀ, ਜਲਦਬਾਜ਼ੀ ਨਹੀਂ ਕਰਦੇ ਮੰਮੀ ਜੀ ਉਹਨੀ, ਥੋੜ੍ਹ ਥੋੜ੍ਹੀਆਂ ਸੇਮੀਆਂ ਪਾ ਕੇ ਨਾ ਆਰਾਮ ਨਾਲ ਭੁੰਨਦੇ ਆ। ਤੇ ਜੇ ਬਹੁਤੀਆਂ ਕਾਲੀਆਂ ਪੀਲੀਆਂ ਜਿਹੀਆਂ ਹੋ ਜਾਵੇ ਨਾ, ਫਿਰ ਚੁਗਣੀਆਂ ਥੋੜ੍ਹੀਆਂ ਔਖੀਆਂ ਨੇ, ਤੇ ਇਸ ਤਰ੍ਹਾਂ ਹੀ ਸੇਕ ਲਵਾਉਂਦੇ ਨੇ। ਲੱਗੇ ਨੇ 8:30 ਤੇ ਸਾਡੇ ਸਾਰਾ ਹੀ ਸਫਾਈਆਂ ਦਾ ਕੰਮ ਨਿਬੜ ਗਿਆ ਹੈ। ਬਾਅਦ ਵਿੱਚ ਤੇ ਵਾਰੀ ਆਉਂਦੀ ਹੈ ਬਾਥਰੂਮ ਦੀ। ਚਲੋ ਜੀ, ਅੱਜ ਆਪਾਂ ਬਾਥਰੂਮ ਦੀ ਸਫਾਈ ਕਰਨ ਲੱਗੇ ਆ। ਸਭ ਤੋਂ ਪਹਿਲਾਂ ਨਾ ਘਰ ਦੇ ਵਿੱਚ ਨਾ ਜਿੰਨੀਆਂ ਵੀ ਆਪਣੇ ਬਾਥਰੂਮ ਦੇ ਵਿੱਚ ਟਾਈਲਾਂ ਲੱਗੀਆਂ ਹੁੰਦੀਆਂ ਨਾ, ਬਹੁਤ ਜ਼ਿਆਦਾ ਖਰਾਬ ਹੋਈਆਂ ਪਈਆਂ ਨੇ। ਦੇਖੋ ਇਸ ਤਰੀਕੇ ਨਾਲ ਇਹ ਤੁਹਾਨੂੰ ਆਪਾਂ ਨਾ ਸਾਫ਼ ਕਰਨ ਦਾ ਤਰੀਕਾ ਦੱਸੂਗੇ, ਜਿਵੇਂ ਟਾਈਲਾਂ ਦੇ ਉੱਪਰ ਨਾ ਬਹੁਤ ਜ਼ਿਆਦਾ ਪਾਣੀ ਜੰਮਿਆ ਹੁੰਦਾ ਨਾ, ਵੀ ਕਿਸ ਤਰੀਕੇ ਨਾਲ ਸਾਫ਼ ਕਰ ਸਕਦੇ ਆ। ਉਸ ਤੇ ਮਗਰੋਂ ਆਪਾਂ ਤੁਹਾਨੂੰ ਦੱਸੂਗੇ ਵੀ ਬਾਥਰੂਮ ਦੇ ਵਿੱਚ ਨਾ ਜਿਵੇਂ ਆਪਣੇ ਸ਼ੀਸ਼ੇ ਵਗੈਰਾ ਲੱਗੇ ਹੁੰਦੇ ਆ ਨਾ, ਉਹਨਾਂ ਪਰ ਨਾ ਸਾਬਣ ਦੇ ਨਾ ਦਾਗ ਪੈ ਜਾਂਦੇ ਆ, ਉਹਨਾਂ ਨੂੰ ਵੀ ਸਾਫ਼ ਕਰਨ ਦਾ ਆਪਾਂ ਤਰੀਕਾ ਦੱਸਾਂਗੇ। ਦੇਖੋ ਜੀ, ਇਹ ਤਰੀਕੇ ਨਾਲ ਤੁਸੀਂ ਸਾਫ਼ ਕਰਕੇ ਜ਼ਰੂਰ ਦੇਖਿਓ ਤੇ ਸ਼ੀਸ਼ੇ ਤੇ ਇੰਨੇ ਜ਼ਿਆਦਾ ਚਮਕ ਜਾਣਗੇ ਨਾ, ਜਿਵੇਂ ਤੁਸੀਂ ਹੁਣੀ ਬਾਜ਼ਾਰ ਤੇ ਲਿਆ ਕੇ ਲਾਏ ਹੁੰਦੇ ਆ। ਚਲੋ ਜੀ, ਹੁਣ ਆਪਾਂ ਸਫਾਈ ਦਾ ਕੰਮ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਨੇ ਕੀ ਲੈਣਾ ਹੈ?
ਦੇਖੋ ਜੀ, ਇਹ ਹੈਗੀ ਆ, ਮੇਰੇ ਕੋਲ ਹੈਗੀ ਆ ਤੇਜ਼ਾਬ ਦੀ ਬੋਤਲ ਹੈ ਤੇ ਇਹ ਟਾਪੇ ਦੇ ਵਿੱਚ ਆਪਾਂ ਨੇ ਪਾਈ ਹੋਈ ਆ ਸਰਫ। ਤੇ ਆਪਾਂ ਨੇ ਕੀ ਕਰਨਾ ਨਾ, ਆਪਾਂ ਨੇ ਨਾ ਟਾਪੇ ਦੇ ਵਿੱਚ ਨਾ ਤੇਜ਼ਾਬ ਪਾ ਦਿੱਤਾ ਹੈ। ਇਹਨੂੰ ਪੋਚੇ ਦੇ ਨਾਲ ਨਾ ਆਪਾਂ ਨਾ ਸਾਰੀਆਂ ਟਾਈਲਾਂ ਦੇ ਉੱਪਰ ਨਾ ਕਵਰ ਕਰ ਦੂੰਗੇ ਤੇ ਨਾਲ ਦੀ ਨਾਲ ਨਾ ਜਿੰਨੀ ਵੀ ਉੱਪਰ ਕਾਈ ਜੰਮੀ ਹੋਈ ਹੈ, ਜਿਵੇਂ ਪਾਣੀ ਖੜਾ ਰਹਿੰਦਾ ਹੈ ਆਪਣੇ ਬਾਥਰੂਮ ਦੇ ਵਿੱਚ ਤੇ ਉੱਪਰ ਜਿਰਬਲ ਜਿਹੀ ਜੰਮ ਜਾਂਦੀ ਹੈ ਨਾ, ਉਹ ਸਾਰੀ ਸਾਫ਼ ਹੋ ਜਾਂਦੀ ਆ, ਬਿਲਕੁਲ ਵੀ ਕੋਈ ਦਾਗ ਨਹੀਂ ਰਹੂਗਾ ਤੇ ਐਨ ਚਮਕ ਜਾਣਗੀਆਂ ਟਾਈਲਾਂ। ਚਲੋ ਜੀ, ਹੁਣ ਆਪਾਂ ਸਫਾਈ ਕਰਨੀ ਸ਼ੁਰੂ ਕਰਦੇ ਹਾਂ। ਇਹ ਰੇਖਾ, ਇਹ ਆ ਲਬੇੜ ਲਬੇੜ ਕੇ ਨਾ ਇਹ ਸਾਰੇ ਤੇ ਕਵਰ ਕਰ ਦੇ। ਆਲੇ ਵਾਲੇ ਪੱਖੇ ਜ਼ਿਆਦਾ ਖਰਾਬ ਸੀ। ਉਹ ਜਿਹੜਾ ਆਪਾਂ ਚਿੱਟਾ ਪੱਖਾ ਲਾ ਦਿੰਦੇ ਨਾ, ਉਹ ਜ਼ਿਆਦਾ ਮੈਲਾ ਹੁੰਦਾ ਹੈ। ਇਹ ਰੰਗਦਾਰ ਹੈ, ਇਹਦੇ ਪਰ ਇੰਨਾ ਜ਼ਿਆਦਾ ਉਹ ਨਹੀਂ, ਅਸਰ ਨਹੀਂ ਪੈਂਦਾ ਹੈਗਾ ਮਿੱਟੀ ਮੁੱਟੀ ਦਾ। ਖਿੜਕੀ ਖੋਲ ਲਾ ਮਾੜੀ ਜਿਹੀ, ਖਿੜਕੀ ਖੋਲ ਕੇ ਮਾਰ ਦੇ।
ये सब खुल रही हो।
ਕੁੰਡਾ ਖਿੱਚ ਲਾ। ਬਸ ਮਾੜੀ ਮਾੜੀ ਫੇਰ ਦੇ।
इसके ऊपर भी लगा।
ਬਸ ਉਹ ਬਾਅਦ ਵਿੱਚ ਤੇ ਖੋਲ ਦਿੰਦੇ, ਪਹਿਲਾਂ ਤੂੰ ਜਾਲੀ ਤੇ ਫੇਰ ਦੇ। ਹੈਗੇ ਆ ਲੱਗੇ ਹੋਏ ਇਹਦੇ ਵਿੱਚ ਵੀ ਜਾਲੀ। ਉੱਧਰ ਸਫਾਈ ਕਰਦੀ ਆ ਤੇ ਆਪਾਂ ਤੁਹਾਨੂੰ ਦੱਸਦੇ ਆ ਤੇ ਆਪਾਂ ਨੇ ਸ਼ੀਸ਼ਾ ਕਿਵੇਂ ਚਮਕਾਉਣਾ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਨਾ, ਸ਼ੀਸ਼ੇ ਨੂੰ ਨਾ ਐ ਚੰਗੀ ਤਰ੍ਹਾਂ ਆਪਾਂ ਨੇ ਨਾ ਪਾਣੀ ਦੇ ਨਾਲ ਨਾ ਐਨ ਗਿੱਲਾ ਕਰ ਲੈਣਾ। ਇਹਦੇ ਨਾਲ ਕੋਈ, ਰੇਖਾ 2 ਮਿੰਟ ਟਿਕ ਜਾ, ਇਹਦਾ ਨਾ ਆਪਾਂ ਨੇ ਕੋਈ ਵੀ ਕਿਨਾਰਾ ਨਾ ਸੁੱਕਾ ਨਹੀਂ ਰੱਖਣਾ ਹੈਗਾ। ਇਹਨੂੰ ਪਹਿਲਾਂ ਐ ਚੰਗੀ ਚੰਗੀ ਤਰ੍ਹਾਂ ਨਾ ਚਾਰੇ ਪਾਸੇ ਦੇ ਗਿੱਲਾ ਕਰ ਲੈਣਾ। ਦੇਖੋ ਜੀ, ਇਹ ਹੈਗਾ ਮੇਰੇ ਕੋਲ ਹੈਗਾ ਕੋਲਗੇਟ। ਜਿਹੜਾ ਵੀ ਤੁਸੀਂ ਘਰ ਦੇ ਵਿੱਚ ਕੋਲਗੇਟ ਵਰਤਦੇ ਨਾ, ਉਹੀ ਤੁਸੀਂ ਲੈ ਲੈਣਾ। ਆਏਂ ਨਹੀਂ ਹੈਗਾ ਵੀ ਇਹਦੇ ਵਾਸਤੇ ਨਾ ਆਪਾਂ ਨੇ ਸਪੈਸ਼ਲ ਕੋਈ ਕੋਲਗੇਟ ਲੈ ਕੇ ਆਉਣਾ। ਤੇ ਹੁਣ ਕੀ ਕਰਨਾ ਨਾ, ਕੋਲਗੇਟ ਦੇ ਨਾਲ ਹੀ ਆਪਾਂ ਸ਼ੀਸ਼ਾ ਇੰਨਾ ਜ਼ਿਆਦਾ ਚਮਕਾਉਂਗੇ ਨਾ, ਤੁਸੀਂ ਵੀ ਦੇਖਦੇ ਰਹਿ ਜਾਣਾ। ਦੇਖੋ ਜੀ, ਤੁਸੀਂ ਕੀ ਕਰਨਾ ਨਾ, ਇਸ ਤਰ੍ਹਾਂ ਹੱਥ ਦੇ ਉੱਪਰ ਨਾ ਕੋਲਗੇਟ ਪਾ ਲੈਣਾ। ਕੋਲਗੇਟ ਪਾ ਕੇ ਨਾ ਇਹਨੂੰ ਕੀ ਕਰਨਾ ਨਾ, ਚਾਰੇ ਪਾਸੇ ਤੇ ਨਾ ਐਨ ਚੰਗੀ ਤਰ੍ਹਾਂ ਕਵਰ ਕਰ ਦੇਣਾ। ਹੋਰ ਕੋਈ ਚੀਜ਼ ਨਹੀਂ ਆਪਾਂ ਨੇ ਵਰਤਣੀ ਹੈਗੀ, ਸਿਰਫ ਕੋਲਗੇਟ ਦੇ ਨਾਲ ਹੀ ਆਪਾਂ ਸ਼ੀਸ਼ੇ ਨੂੰ ਚਮਕਾਵਾਂਗੇ। ਦੇਖੋ, ਇਹਦਾ ਐ ਨਹੀਂ ਹੈਗਾ ਵੀ ਕੋਈ ਸਾਈਡ ਇਹਦੀ ਆਪਾਂ ਨੇ ਛੱਡ ਦੇਣੀ ਹੈ ਬਿਨਾਂ ਕੋਲਗੇਟ ਤੇ। ਇਹਨੂੰ ਨਾ ਚਾਰੇ ਪਾਸੇ ਤੇ ਐ ਚੰਗੀ ਤਰ੍ਹਾਂ ਕਵਰ ਕਰਨਾ ਹੈ। ਜਿਹੜੇ ਆਹ ਆਪਣੇ ਹਰੇ ਲਾਲ ਜੇ ਸਟੋਨ ਜੇ ਲੱਗੇ ਨਹੀਂ ਹੋਏ, ਇਹਨਾਂ ਦੇ ਵਿੱਚ ਵੀ ਜੀ ਨਾ, ਇਹਨਾਂ ਦੇ ਵਿੱਚ ਵੀ ਨਾ ਜਿਵੇਂ ਸਾਬਣ ਫਸ ਜਾਂਦਾ ਨਾ, ਉਹ ਵੀ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਨਾ ਬੱਚਿਆਂ ਨੂੰ ਬਹੁਤ ਜ਼ਿਆਦਾ ਆਦਤ ਹੁੰਦੀ ਆ, ਜਦੋਂ ਨਾ ਹੱਥ ਧੋਣੇ ਨਾ ਸਾਬਣ ਨਾਲ, ਇਸ ਤਰ੍ਹਾਂ ਹੱਥ ਝਟਕਾ ਦਿੰਦੇ ਆ, ਉਹ ਨਿਸ਼ਾਨ ਫਿਰ ਉੱਥੇ ਹੀ ਪੈ ਜਾਂਦੇ ਆ। ਉਹ ਨਿਸ਼ਾਨ ਜਿੰਨੇ ਮਰਜ਼ੀ ਸਾਫ਼ ਕਰੀ ਜਾਓ, ਉਹ ਨਿਸ਼ਾਨ ਬਿਲਕੁਲ ਵੀ ਨਹੀਂ ਉਤਰਦੇ ਹੈਗੇ। ਚਲੋ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਹੁਣ ਕੀ ਕਰਨਾ ਨਾ, ਆਪਾਂ ਨੇ ਹੁਣ ਚਾਰੇ ਪਾਸੇ ਨੇ ਨਾ ਇਸ ਤਰ੍ਹਾਂ ਕੋਲਗੇਟ ਲਾ ਦਿੱਤਾ ਹੈ। ਕੋਲਗੇਟ ਲਾ ਕੇ ਨਾ ਇਹਨੂੰ ਨਾ 10 ਮਿੰਟ ਨਾ ਬਸ ਇਸ ਤਰ੍ਹਾਂ ਹੀ ਛੱਡ ਦਿਓ। ਹੋਰ ਇਹਦੇ ਉੱਪਰ ਕੁਝ ਨਹੀਂ ਲਾਉਣਾ ਆਪਾਂ ਨੇ, ਕੋਈ ਪਾਣੀ ਨਹੀਂ ਲਾਉਣਾ, ਕੁਝ ਨਹੀਂ ਲਾਉਣਾ ਹੈਗਾ। ਅਗਲਾ ਪ੍ਰੋਸੈਸ ਆਪਾਂ ਨਾ ਥੋੜੀ ਦੇਰ ਤੱਕ ਤੁਹਾਨੂੰ ਦੱਸਦੇ ਹਾਂ। ਦੇਖੋ, ਆਪਾਂ ਨੇ ਹੁਣ ਸ਼ੀਸ਼ੇ ਦੇ ਉੱਪਰ ਚੰਗੀ ਤਰ੍ਹਾਂ ਐਨ ਕਵਰ ਕਰ ਦਿੱਤਾ ਹੈ ਕੋਲਗੇਟ ਨਾਲ। ਜਦੋਂ 10 ਮਿੰਟ ਹੋ ਜੂਗੇ ਨਾ, ਫਿਰ ਆਪਾਂ ਇਹਨੂੰ ਦੱਸਦੇ ਹਾਂ ਅੱਗੇ ਕੀ ਕਰਨਾ।
ਦੇਖੋ ਜੀ, ਤੁਸੀਂ ਨਾ ਇਸ ਤਰੀਕੇ ਨਾਲ ਨਾ ਸਾਰੇ ਨਾ ਫਰਸ਼ ਤੇ ਨਾ ਇਸ ਤਰ੍ਹਾਂ ਫੇਰ ਦੇਣਾ ਪੋਚਾ ਤੇ ਬਿਲਕੁਲ ਵੀ ਪਾਣੀ ਇਸਤੇਮਾਲ ਨਹੀਂ ਕਰਨਾ ਹੈਗਾ। ਇਹਨੂੰ 10-15 ਮਿੰਟ ਨਾ ਇਹਦਾ ਜਦ ਅਸਰ ਲੱਗ ਜਾਣਾ ਨਾ ਤੇ ਇਹਨੇ ਆਪਣੇ ਆਪ ਹੀ ਨਾ ਟਾਈਲਾਂ ਨੇ ਸਾਫ਼ ਹੋਣੀਆਂ ਸ਼ੁਰੂ ਹੋ ਜਾਣੀਆਂ। ਦੇਖੋ ਹੁਣ ਟਾਈਲਾਂ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਆ ਤੇ ਕਲਰ ਵੀ ਨਹੀਂ ਦਿਖਦਾ ਹੈਗਾ। ਬਸ ਇਸ ਤਰੀਕੇ ਨਾਲ ਨਾ ਤੁਸੀਂ ਨਾ ਪੋਚੇ ਦੇ ਵਾਂਗੂ ਨਾ ਤੇਜ਼ਾਬ ਤੇ ਸਰਫ ਮਿਕਸ ਕਰਕੇ ਬਸ ਇਸ ਤਰ੍ਹਾਂ ਪੋਚਾ ਲਾ ਦਿਓ। ਬਾਅਦ ਵਿੱਚ ਤੇ ਫੇਰ ਦਿਓ ਇਹਦੇ ਉੱਪਰ, ਕੀ ਕਹਿੰਦੇ ਹੁੰਦੇ ਆ, ਵਾਈਪਰ ਫੇਰ ਦਿਓ ਤੇ ਐਂ ਚੰਗੀ ਤਰ੍ਹਾਂ ਇਹਨੇ ਸਾਫ਼ ਹੋ ਜਾਣਾ। ਦੇਖੋ ਜੀ, ਇਹ ਤਰੀਕਾ ਬਹੁਤ ਵਧੀਆ ਟਾਈਲਾਂ ਨੂੰ ਸਾਫ਼ ਕਰਨ ਦਾ। ਦੇਖੋ ਜੀ, ਬਾਥਰੂਮ ਹੈਗਾ ਸਾਡਾ ਕਾਫੀ ਵੱਡਾ ਏ ਤੇ ਇਹਨੂੰ ਸਾਫ਼ ਕਰਨੇ ਨੂੰ ਨਾ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਏ। ਇਹ ਜਿਹੜੀਆਂ ਟਾਈਲਾਂ ਹੁੰਦੀਆਂ ਨੇ, ਇਹਨਾਂ ਦੀ ਸਫਾਈ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਕਿਤੇ ਮਾੜਾ ਜਿਹਾ ਵੀ ਪਾਣੀ ਖੜਾ ਰਹਿ ਗਿਆ ਨਾ, ਉੱਥੇ ਹੀ ਪੈਰ ਤਿਲਕਣਾ ਸ਼ੁਰੂ ਹੋ ਜਾਂਦਾ ਹੈ। ਜੇ ਤਾਂ ਆਪਾਂ ਵਿੱਚ ਮਾੜਾ ਮੋਟਾ ਕੋਈ ਡਿਜ਼ਾਈਨ ਵਾਲੀ ਲਵਾਈ ਉਹਦੇ ਪਰ ਤਾਂ ਪੈਰ ਤਿਲਕਦਾ ਨਹੀਂ ਹੈਗਾ। ਇਹ ਹੈਗੀਆਂ ਨੇ ਜਮਾਂ ਹੀ ਪਲੇਨ ਨੇ, ਇਹਨਾਂ ਪਰ ਪੈਰ ਤਿਲਕਦਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਦੇ ਵਾਈਪਰ ਫੇਰਨਾ ਪੈਂਦਾ ਹੈ। ਤੇ ਇਹਦਾ ਆਪਣਾ ਮੂੰਹ ਆ ਵੀ ਐਨ ਚੰਗੀ ਤਰ੍ਹਾਂ ਕਵਰ ਕਰ ਲਿਆ। ਹੁਣ ਤਾਂ ਨਾ ਨਾ, ਉੱਧਰ ਨਾ ਲਾਈਂ, ਬਸ ਇੱਧਰ ਇੱਧਰ ਹੀ ਲਾ ਦੇ ਬਸ। ਇਹਨੂੰ ਮੁਕਾ ਦੇ, ਜਿਹੜਾ ਵੀ ਤੇਜ਼ਾਬ ਪਿਆ ਨਾ ਵਿੱਚ, ਉਹ ਪਰਲੇ ਪਾਸੇ ਸਾਈਡਾਂ ਤੇ ਫੇਰ ਦੇ ਚੰਗੀ ਤਰ੍ਹਾਂ ਐਨ। ਬਾਅਦ ਵਿੱਚ ਤੇ ਫਿਰ ਪਾਣੀ ਫੇਰ ਦਾਂਗੇ। ਇੱਕ ਵਾਰ ਹੋਰ ਪੋਚਾ ਲਾ ਦੇ ਮਾੜਾ ਜਿਹਾ। ਦੇਖ ਲੈ ਮਸ਼ੀਨ ਦੇ ਹੇਠਾਂ ਰੇਖਾ, ਕਿੰਨੀਆਂ ਟਾਈਲਾਂ ਗੰਦੀਆਂ ਹੋ ਗਈਆਂ। ਅੱਜ ਮਸ਼ੀਨ ਵੀ ਧੋਣੀ ਆਪਾਂ ਨੇ।
ਇਹ ਵਾਲੀ?
ਹਾਂ, ਮਸ਼ੀਨ ਦੇ ਉੱਪਰ ਵੀ ਨਾ ਸਾਬਣ ਦੇ ਛਿੱਟੇ ਜਿਹੇ ਪਏ ਹੋਏ ਆ। ਦੇਖੋ ਜੀ, ਅਸੀਂ ਮਸ਼ੀਨ ਇਹ ਬਹੁਤ ਜ਼ਿਆਦਾ ਨਾ ਘੱਟ ਵਰਤਦੇ ਹਾਂ, ਬਸ ਇਹਨੂੰ ਤਾਂ ਸਰਦੀਆਂ ਦੇ ਵਿੱਚ ਹੀ ਵਰਤਦੇ ਹਾਂ। ਜਿਹੜੀ ਬਾਹਰ ਸਾਡੇ ਮਸ਼ੀਨ ਪਈ ਹੈ ਨਾ, ਬਸ ਉਹਦੇ ਨਾਲ ਹੀ ਕੱਪੜੇ ਕੁਪੜੇ ਧੋ ਲੈਂਦੇ ਹਾਂ। ਸਰਦੀਆਂ ਵਿੱਚ ਇਹ ਵਰਤਦੇ ਹਾਂ, ਗਰਮੀਆਂ ਵਿੱਚ ਆਪਾਂ ਉਹ ਮਸ਼ੀਨ ਵਰਤਦੇ ਹਾਂ। ਚੱਲ ਇਹਦੇ ਹੇਠਾਂ ਵੀ ਨਾ ਬਹੁਤ ਬੁਰਾ ਹਾਲ ਕਰੇਗਾ। ਚੱਲ ਹੁਣ ਆਪਣੇ ਫਰਸ਼ ਦੀ ਹੋ ਗਈ ਹੈ ਚੰਗੀ ਤਰ੍ਹਾਂ ਸਫਾਈ। ਚਲੋ ਜੀ, ਇੱਧਰ ਆਪਣੇ ਸ਼ੀਸ਼ੇ ਨੂੰ ਵੀ ਨਾ 10 ਮਿੰਟ ਹੋ ਗਏ ਨੇ ਇਸ ਤਰ੍ਹਾਂ ਕੋਲਗੇਟ ਲਾਏ ਨੂੰ, ਤੇ ਹੁਣ ਆਪਾਂ ਇਹਦੀ ਵੀ ਸਫਾਈ ਕਰਦੇ ਆਂ।